ਨਸਲ ਬਾਈ ਜੀ ਇਹ ਆ ਬਰਬਰੀ, ਪੂਰੀ ਜਿਹੜੀ ਕੁਆਲਿਟੀ ਦੇ ਵਿੱਚ। ਇਹਦੇ ਹੁਣ ਜਿਹੜੀ ਗਰੋਥ ਆ, ਤੁਸੀਂ ਆਪ ਹੀ ਦੇਖ ਲਓ ਵੀ ਬੱਕਰੀ ਬਣੀ ਵੀ ਹੈ ਨਾ ਪੂਰੀ। ਇਹ ਇਹ ਸਾਢੇ ਅੱਠ ਮਹੀਨਿਆਂ ਦੀ ਹੈ ਤੇ ਢਾਈ ਮਹੀਨਿਆਂ ਦੀ ਇਹ ਗੱਭਣ, ਦੁੱਧ ਇਹ ਲਾਉਣ ਲੱਗ ਪਈ ਆ। ਆਹ ਦੇਖ ਲਓ, ਥਣ ਨਿਕਲਣ ਲੱਗ ਪਏ ਇਹਦੇ, ਹੁਣ ਇਹ ਪਤਾ ਲੱਗਣ ਲੱਗ ਪਿਆ ਵੀ ਹਾਂ ਵਾਕਈ ਗੱਭਣ ਸਹੀ। ਅੱਜ ਇਹ ਸਹੀ ਢਾਈ ਮਹੀਨਿਆਂ ਦੀ ਹੋ ਗਈ। ਤੇ ਇਹਦੀ ਜਿਹੜੀ ਸਿੰਗਾਂ ਦੀ ਗੱਲ ਕਰ ਲਈਏ ਆਪਾਂ ਹੁਣ, ਵੀ ਇਹਦੇ ਹੁਣ ਢਾਂਚੇ ਦੇ ਹਿਸਾਬ ਨਾਲ ਸਿੰਗ ਦੱਖ ਨਹੀਂ ਦਿੰਦੇਗੇ, ਪਤਾ ਨਹੀਂ ਲੱਗਦਾ ਵੀ ਸਿੰਗਾਂ ਦਾ ਆਪਾਂ ਨੂੰ ਕੋਈ ਮਹਿਸੂਸ ਨਹੀਂ ਹੁੰਦੀ ਗੱਲ ਵੀ ਯਾਰ ਸਿੰਗ ਆ ਤੇ, ਪਰ ਇਹ ਬਣਤਰ ਇਹਦੀ ਸੋਹਣੀ ਆ। ਇਹਦੇ ਜੇ ਆਹ ਵੱਧ ਸਪੌਟ ਜੇ ਹੁੰਦੇ ਵਿੱਚ ਰੈੱਡ, ਤਾਂ ਇਹਨੂੰ ਆਪਾਂ ਜ਼ਿਆਦਾ ਲਾਲ ਗੁਲਦਾਰ ਕਹਿੰਦੇ ਨੇ, ਹੁਣ ਇਹ ਵਾਈਟ ਦੇ ਵਿੱਚ ਆ ਜਾਂਦੀ ਆ। ਤੇ ਬਾਕੀ ਹੁਣ ਦੂਜੇ ਨੰਬਰ ਤੇ ਜਿਹੜੀ ਇਹਦੀ ਮਾਂ, ਉਹ ਪਹਿਲੇ ਸੂਏ ਦੀ ਉਹ ਆ ਲਾਲ ਗੁਲਦਾਰ ਦੇ ਵਿੱਚ। ਇਹ ਵੀ ਲਿਆ ਹਰਮਨ ਖੋਲ ਕੇ।
ਇਹ ਦੋਵਾਂ ਚ ਹੋਊਗੀ, ਜਾਂ ਤਾਂ ਘੋਨੀ ਹੋਊਗੀ ਜਾਂ ਸਿੰਗਾਂ ਵਾਲੀ।
ਜਾਂ ਘੋਨੀ, ਘੋਨੀ ਵੀ ਇਹ ਸਾਰੇ, ਇਹ ਗੱਲ ਐ ਨਹੀਂ ਗਾ ਵੀ ਕੋਈ ਸਾਰੀਆਂ ਵੀ ਸਿੰਗਾਂ ਵਾਲੀਆਂ ਹੁੰਦੀਆਂ ਜਾਂ ਘੋਨੀਆਂ, ਉਹ ਘੋਨੀ ਤੋਂ ਵੀ ਤਿਆਰ ਹੋਈਆਂ।
ਦੰਦ
ਆਹ ਸਿੰਗਾਂ ਵਾਲੀ ਤੋਂ ਘੋਨੀ ਆਈ ਪਹਿਲੇ ਸੂਏ ਦੀ, ਆਹ ਸਿੰਗਾਂ ਵਾਲੀ ਆ ਗਈ ਫੇਰ ਇਸੇ ਦੀ, ਇਸੇ ਦੀ ਉਹ ਪਹਿਲੇ ਸੂਏ ਦੀ ਘੋਨੀ ਆ ਪੱਠ, ਇਸੇ ਦਾ ਹੀ ਰਵਾ ਸਾਰਾ।
ਇਹ ਵੀ ਇਹਦੀ ਹੈ ਆ ਬੱਚਾ?
ਜਿਹੜੀ ਆਹ ਬੱਚਾ ਇਹ ਵੀ ਆ ਲਾਲ ਦਾ ਹੀ ਆ, ਪਹਿਲੇ ਸੂਏ ਦਾ ਜਮਾਂ ਸਫੇਦ ਕੱਢੀ ਆ ਉਹਨੇ, ਫੇਰ ਇਹੋ ਜਿਹੀ ਇਹ ਸੱਤ ਅੱਠ ਸੂਏ ਹੋ ਗਈ ਇਹ। ਇਹ ਜਦੋਂ ਸਾਢੇ ਪੰਜ ਮਹੀਨਿਆਂ ਦੀ ਇਹ ਕ੍ਰੋਸ ਹੋ ਗਈ ਸੀ ਬਾਈ ਜੀ, ਤੇ ਪੰਜ ਮਹੀਨਿਆਂ ਤੋਂ ਬਾਅਦ ਸਾਢੇ ਕੁ ਦਸ ਮਹੀਨਿਆਂ ਦੀ ਸੂਪੀ ਸੀ। ਇਹਨੇ ਉਹੀ ਪੱਠ ਦਿੱਤੀ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਆ। ਦੋ ਬੱਚੇ ਦਿੱਤੇ ਸੀ ਪਹਿਲਣ ਨਹੀਂ, ਪੂਰਾ ਫੁੱਲ ਦੁੱਧ ਦਿੱਤਾ। ਜਿਹੜਾ ਬੱਕਰਾ ਸੀ ਆ ਬੱਕਰਾ ਆਪਾਂ ਡੇਢ ਸਵਾ ਮਹੀਨੇ ਦਾ ਸੇਲ ਕਰਤਾ ਸੀਗਾ, ਪੱਠ ਰੱਖ ਲਈ। ਹੁਣ ਉਦੋਂ ਬਾਅਦ ਫੇਰ ਇਹ ਡੇਢ ਦੋ ਮਹੀਨਿਆਂ ਬਾਅਦ ਕ੍ਰੋਸ ਹੋ ਗਈ ਸੀ। ਇਹਨੇ ਫੇਰ ਆਪਾਂ ਨੂੰ ਹੁਣ ਦੋ ਬੱਚੇ ਦਿੱਤੇ ਆ। ਆਹ ਪੱਠਾਂ ਖੜੀਆਂ ਇਹਦੀਆਂ ਛੋਟੀਆਂ ਇੱਧਰਲੇ ਪਾਸੇ, ਫੀਮੇਲ ਹੀ ਦਿੱਤੀਆਂ ਐਤਕੀ।
ਠੀਕ ਹੈ ਜੀ।
ਇਹਦੀ ਫੁੱਲ ਕੁਆਲਿਟੀ ਆ। ਸਿੰਗ ਇਹਦੇ ਫੇਰ ਵੀ ਇੱਥੇ ਲੁਕਦੇ ਆ, ਕੰਨ ਖੜੇ ਆ, ਸਿੰਗ ਲੁਕਦੇ ਆ, ਥਣ ਲੇਵੇ ਦੀ ਸਾਫ ਆ, ਸੋਹਣੀ ਆ, ਭੇਡ ਵਾਲਾ ਲੇਵਾ ਇਹਦਾ।
ਕੰਨ ਹੈਗੇ ਇਹਦੇ ਖੜੇ।
ਉਹ ਗੱਲ ਨਹੀਂ ਵੀ ਦੂਜੀਆਂ ਬੀਟਲ ਬੱਕਰੀਆਂ ਵਾਂਗੂ ਲੰਮੇ ਥਣਾਂ ਵਾਲੀ ਨਹੀਂ, ਭੇਡ ਵਾਲਾ ਲੇਵਾ ਇਹਦਾ।
ਕਿੰਨੇ ਦੰਦ ਹੋਏ ਇਹਦੇ?
ਚਾਰ ਦੰਦ ਹੋਈ ਆ ਜੀ, ਦੋ ਦੰਦ ਦੁੱਧ ਵਾਲੇ ਖੜੇ ਆ ਹਜੇ ਤੱਕ, ਚਾਰ ਦੰਦ ਹੋ ਗਈ। ਜਦੋਂ ਤੁਸੀਂ ਚੈੱਕ ਕਰਨੀ ਆ ਮੋਟੇ ਦੰਦ ਆਏ ਵੇ ਜਿਹੜੇ, ਇਹ ਆਹ ਦੇਖਣੇ ਆ, ਆਹ ਬਰੀਕ ਦੰਦ ਦੁੱਧ ਵਾਲੇ ਖੜੇ ਆ ਹਜੇ ਤੱਕ, ਚਾਰ ਦੰਦ ਹੋ ਗਈ।
ਖੀਰੀ ਲਿਆਂਦੀ ਆ।
ਜੇ ਅਸੀਂ ਮੰਡੀੋਂ ਲੈਣ ਜਾਈਏ,
ਆ ਹੈਗਾ ਦੁੱਧ ਦੰਦ ਖੀਰੀ, ਚੌਲਾਂ ਦੇ ਦਾਣਿਆਂ ਵਰਗੇ।
ਇਧਰਲੇ ਪਾਸੇ ਵੀ ਦਿਖਾ ਦਿਓ।
ਬਣਦੇ
ਉਧਰ ਹੀ ਖੜਦੇ, ਸਾਰਿਆਂ ਨੂੰ ਦਿਖਾਉ। ਇਧਰ ਹੀ ਬੀਜੀ, ਇਧਰ ਇਧਰ ਹੀ ਮਾੜਾ
ਆਹ ਲਾਲ ਖੋਲੀ,
ਜੇ ਬਾਜ਼ਾਰੋਂ ਲੈਣ ਜਾਈਏ ਬਈ ਇਹ ਚਾਰ ਦੰਦਾਂ ਵਾਲੀ ਬੱਕਰੀ ਐਸ ਕੰਡੀਸ਼ਨ ਦੀ ਕਿੰਨੇ ਰੁਪਈਏ ਦੀ ਹੋਊਗੀ?
ਬਾਈ। ਉਹ ਰੇਟ ਦਿੱਤੀ ਖੜੇ।
ਉਹ ਵੀ ਦੱਸ ਦਿਆਂਗੇ, ਕੋਈ ਗੱਲ ਨਹੀਂ।
ਪਹਿਲਾਂ ਦੰਦਾਂ ਦਾ ਪਤਾ ਕਰ ਲਓ, ਪਤਾ ਲੱਗ ਗਿਆ ਖੀਰੇ ਦੰਦ ਆਹ ਚੜਲੇ ਜਦੋਂ ਨੌ ਦਸ ਮਹੀਨਿਆਂ ਦੀ ਹੋ ਗਈ, ਗਿਆਰਾਂ ਮਹੀਨਿਆਂ ਦੀ ਹੋ ਗਈ, ਤੇ ਆਹ ਦੋ ਦੰਦ ਇਹ ਟੁੱਟ ਜਾਣਗੇ, ਇਹਦੀ ਥਾਂ ਤੇ ਚੌੜੇ ਦੰਦ ਆਉਣਗੇ। ਠੀਕ ਹੈ, ਦੋ ਦੰਦ ਦਿਖਾਵਾਂਗੇ ਹੁਣ। ਹੈਗੇ ਦੋ ਦੰਦ?
ਦੋ ਦੰਦ
ਆਹ ਦੇਖ ਲਓ, ਜਿਵੇਂ ਤੁਹਾਨੂੰ ਕਹਿੰਦੇ ਆ ਖੀਰਾ ਦੁੱਧ ਦੰਦ ਹੈ, ਉਹ ਆਹ ਹੁੰਦਾ, ਇਹ ਦੁੱਧ ਵਾਲੇ ਦੰਦ ਹੈ।
ਉਹ ਹੀ ਦੇਖ ਹੋ ਗਈ ਕਿ ਨਹੀਂ ਹੋਈ, ਖੀਰੀ ਹੋਊਗੀ ਤੱਕ
ਫਿਰ ਆਹ ਵਿਚਾਲੜਲਾ ਆਹ ਦੋਵੇਂ ਟੁੱਟਣਗੇ, ਇਹਦੀ ਥਾਂ ਤੇ ਦੋ ਆਉਣਗੇ, ਫਿਰ ਆਹ ਕੰਨੀਆਂ ਵਾਲੇ ਟੁੱਟਣਗੇ, ਫਿਰ ਇਹਦੀ ਥਾਂ ਤੇ ਚਾਰ ਦੰਦ ਹੋ ਜੂ, ਫਿਰ ਛੇ ਦੰਦ, ਫਿਰ ਅੱਠ ਦੰਦ।
ਖੀਰੀ ਹੈ।
ਇਹ ਦੰਦ ਜ਼ਰੂਰ ਦੇਖਣੇ ਆ ਤੁਸੀਂ ਬਈ ਬੱਕਰੀ ਬੁੱਢੀ ਤਾਂ ਨਹੀਂ, ਬੁੱਢੀਆਂ ਦਾ ਵੀ ਵਿਖਾ ਵਿਖਾਵਾਂਗੇ ਤੁਹਾਨੂੰ।
ਹੂੰ ਉਹ ਤਾਂ ਬੱਚੇ ਹੀ ਆ।
ਦੋ ਦੰਦ ਹੈ ਨਹੀਂ,
ਨਹੀਂ, ਦੋ ਦੰਦ ਹੈ ਨਹੀਂ। ਆ ਗਿਆ ਜੀ ਇਹਨਾਂ ਦਾ ਮੁੱਢ ਸਾਰੀਆਂ ਦਾ। ਇਸੇ ਤੋਂ ਹੀ ਮੈਂ ਘੱਟੋ ਘੱਟ ਲੱਖ ਡੇਢ ਲੱਖ ਦਾ ਮਾਲ ਵੇਚਿਆ ਪਿਆ ਇਸ ਬੱਕਰੀ ਤੋਂ ਤਿਆਰ ਕਰਕੇ, ਕਿਉਂਕਿ ਗਾਂ ਦੀਆਂ ਜਿਵੇਂ ਉਹ ਬੱਕਰੀ ਬਣੀ ਖੜੀ ਪੰਜਵੇਂ ਸੂਏ ਸੂਪੀ ਉਹ, ਫਿਰ ਆਹ ਦੂਜੇ ਸੂਏ ਸੂਪੀ।
ਇਹ ਹੁਣ ਸੂਣ ਵਾਲੀ ਹੈ ਜੀ।
ਇਹ ਚਾਰ ਮਹੀਨਿਆਂ ਦੀ ਸੂਈ ਵੀ ਆ ਤੇ ਢਾਈ ਮਹੀਨਿਆਂ ਤੋਂ ਪਲੱਸ ਗੱਭਣ ਆ ਇਹ। ਆਹੀ ਬੱਚਾ ਇਹਦਾ, ਇੱਕ ਫੀਮੇਲ ਰਿਸ਼ਤੇਦਾਰ ਲੈ ਗਏ ਸੀਗੇ, ਇਹ ਮੇਰੇ ਕੋਲੇ ਹੈਗੀ ਆ, ਫੀਮੇਲ ਆ।
ਇਹ ਬੱਕਰਾ ਬੱਕਰੀ? ਇਹ ਫੀਮੇਲ।
ਹਾਂਜੀ, ਇਹ ਵੀ ਸਿੰਗਾਂ ਵਾਲੀ ਆ, ਪਰ ਇਹਦੇ ਸਿੰਗ, ਇਹਦੀ ਕੁਆਲਿਟੀ 'ਚ ਆ, ਸਿੰਗ ਮਗਰ ਨੂੰ ਆ।
ਪੱਠ ਹੈ
ਇਹ ਕਿੰਨੇ ਦੰਦ ਹੋ ਗਈ ਬਾਈ?
ਇਹ, ਅੱਠ ਦੰਦ ਹੈ।
ਇਹ ਅੱਠ ਦੰਦ ਆ, ਹਜੇ ਤੱਕ ਇਹਦੇ ਦੰਦ ਨਵੇਂ ਪਏ ਆ ਤੇ ਛੇ ਸੱਤ ਸੂਏ ਹੋ ਗਈ ਇਹ।
ਆਉਣਾ ਚੌੜੇ ਦੰਦ ਆ ਨਾ ਉਹਦੇ ਨਾਲ, ਖੀਰੇ ਦੰਦਾਂ ਨਾਲ। ਇੱਧਰ ਦਿਖਾ,
ਉਹਨੂੰ ਗੁਲਦਾਰ ਚ ਗਿਣਿਆ ਜਾਊਗਾ ਬੱਚੇ ਨੂੰ?
ਉਹ ਉਹ ਗੁਲਦਾਰ 'ਚ ਨਹੀਂ ਗਿਣੀਦਾ ਜੀ, ਉਹ
ਹਾਂਜੀ।
ਆ ਵੱਡੇ ਦੰਦ ਆ ਚੌੜੇ,
ਆਪਣੇ ਜੋ ਕਿਹੜੀ ਬੱਕਰੀ ਗੁਲਦਾਰ ਚ ਗਿਣੀ ਜਾਂਦੀ?
ਗੁਲਦਾਰ 'ਚ ਉਹ ਆ ਜਿਹਦੇ
ਆਹ ਜਿਹੜੀ ਪਹਿਲਾਂ ਵਿਖਾਈ
ਆਪਣੇ ਵਾਂਗੂ ਦੰਦ ਆ ਜਾਂਦੇ ਆ ਵੱਡੇ ਚੌੜੇ।
ਗੋਲ ਸਪੌਟ ਆ।
ਇਹ ਅੱਠ ਦੰਦ ਆ ਪੂਰੇ।
ਅੱਖਾਂ ਤੇ ਗੋਲ ਸਪੋਟ।
ਹਾਂ, ਜਿਹਦੇ ਗੋਲ ਆ, ਉਹਨੂੰ ਆਪਾਂ ਗੁਲਦਾਰ 'ਚ ਨਹੀਂ ਕਹਿ ਸਕਦੇਗੇ, ਉਹ ਡੱਬੇ ਪਣ 'ਚ ਆ ਗਈ, ਡੱਬੇ 'ਚ ਆ ਉਹ।
ਫਿਰ ਇਹ ਹਿਲਦੇ ਹੁੰਦੇ ਆ, ਜਿਹਦੇ ਹਿਲਦੇ ਆ ਦੰਦ ਉਹ ਵੱਡੀ ਉਮਰ ਦੀ ਹੁੰਦੀ ਆ ਬੱਕਰੀ, ਫਿਰ ਆ
ਮਾਰਕੀਟ ਦਾ ਫਰਕ ਹੁੰਦਾ ਰੰਗ ਦਾ।
ਨਹੀਂ, ਕੋਈ ਫਰਕ ਨਹੀਂ।
ਘਸਣ ਲੱਗ ਜਾਣਗੇ ਉੱਪਰੋਂ। ਤਾਂ ਦੰਦਾਂ ਦਾ ਬਾਅਦ ਚ ਦੱਸ ਦਿੰਦਾ ਕੋਈ ਨਹੀਂ। ਤੁਸੀਂ ਆਹ ਦੇਖੋ ਕੁਆਲਿਟੀ।
ਦੂਜੇ ਨੰਬਰ ਤੇ ਇਹਦੇ ਵਿੱਚ ਹਾਈਟ ਦਾ ਜਿਹੜਾ ਹੈਗਾ, ਹੁਣ ਇਹਦੀ ਹਾਈਟ ਸਾਰੀਆਂ ਨਾਲੋਂ ਛੋਟੀ ਆ, ਉਹ ਸਾਰੀਆਂ ਇਹਦੇ ਨਾਲੋਂ ਉੱਚੀਆਂ। ਹਾਈਟ ਦਾ ਕੋਈ ਨਹੀਂ ਗਾ ਐਡਾ ਬਾਹਲਾ ਚੱਕਰ ਇਹਨਾਂ ਦਾ ਨਾ।
ਬਰਬਰੀ ਦੀ ਹਾਈਟ ਨਹੀਂ ਗਿਣੀ ਜਾਂਦੀ ਮਤਲਬ।
ਟੰਚ ਬੱਚੇ ਪਹਿਲਾਂ ਇਹ ਇੱਕ ਇੱਕ ਹੀ ਦਿੰਦੀ ਰਹੀ ਆ, ਹੁਣ ਇਹਨੂੰ ਆਹ ਤੀਜਾ ਸੂਆ, ਹੁਣ ਬਾਅਦ 'ਚ ਜਦੋਂ ਸੂਊਗੀ ਦੋ ਦੋ ਬੱਚਿਆਂ ਤੇ ਆ ਗਈ। ਹਜੇ ਢਾਈ ਪੌਣੇ ਤਿੰਨ ਮਹੀਨਿਆਂ ਦੀ ਗੱਭਣ ਹੋਈ ਹੈ ਤੇ ਤੁਰਿਆ ਹਜੇ ਤੱਕ ਇਹ ਤੋਂ ਜਾਂਦਾ ਨਹੀਂ ਹੈ। ਵੇਖਣ 'ਚ ਹੁਣ ਐਂ ਲੱਗਦੀ ਜਿਵੇਂ ਤਿੰਨ ਬੱਚੇ ਦੇਊਗੀ। ਹਾਂ, ਪਰ ਇਹਦਾ ਜਿਹੜਾ ਵਿਅਤ ਆ ਉਹ ਥੋੜ੍ਹਾ ਥੋੜ੍ਹਾ ਖਾਂਦੀ ਆ। ਖੁਰਾਕ ਇਹਨੂੰ ਅਸੀਂ ਜਿਹੜੀ ਸੰਤੁਲਿਤ ਕਹਿੰਦੇ ਆ, ਵਧੀਆ ਸ਼ੁੱਧ ਖੁਰਾਕ ਪਾਉਣੇ ਆ ਇਹਨੂੰ। ਇਸ ਨੂੰ ਇਹਦਾ ਖਿਆਲ ਰੱਖਦੇ ਆ ਪੂਰਾ। ਆਹ ਸੱਜਰ ਸੂਈਆਂ ਵੀਆਂ ਬੱਕਰੀਆਂ, ਇਹਨਾਂ ਦੀ ਫੀਡ ਦਾ ਪੂਰਾ ਫੁੱਲ ਖਿਆਲ ਰੱਖਦੇ ਆ ਇਹਨਾਂ ਨੂੰ। ਹੁਣ ਜਿਵੇਂ ਇਹਨੂੰ ਤਾਂ ਮਹੀਨੇ ਦੇ ਨੇੜੇ ਹੋ ਗਿਆ ਸੂਈ ਨੂੰ, ਉਹਨੂੰ ਵੀਹ ਕੁ ਦਿਨ ਹੋ ਗਏ, ਤੇ ਮਿਨਰਲ ਮਿਕਸਚਰ ਇਹਨਾਂ ਦਾ ਸਟਾਰਟ ਕਰਤਾ ਅਸੀਂ।
ਘੋਨੀ ਦਾ
ਇਹਦੇ ਬੱਚੇ ਕਿਹੜੇ?
ਇਹਦਾ ਬੱਚਾ ਆ ਖੜਾ, ਇੱਕ ਸੇਲ ਕਰਤਾ।
ਇੱਕ ਹੋਣਾ
ਇਹ ਘੋਨਾ ਜਿਹੜਾ,
ਇਹ ਘੋਨੀ ਆ ਬਿਨਾਂ ਸਿੰਗਾਂ ਤੋਂ,
ਹਾਂਜੀ,
ਜਿਹੜੇ ਹਿੰਦੀ ਵਾਲੇ ਇਹਨੂੰ ਮੁੰਡਾ ਕਹਿ ਦਿੰਦੇ ਆ, ਬਿਨਾਂ ਸਿੰਗ ਤੋਂ।
ਹਾਂ
ਤੇ ਉਹ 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 ਫੀਮੇਲ ਆ, ਉਹ ਮੇਲ
ਉਹ ਮੇਲ ਆ। ਇਹ ਦੋਵੇਂ ਮੇਲ ਹੀ ਦਿੱਤੇ ਸੀ ਇਹਨੇ, ਇੱਕ ਸਿੰਗਾਂ ਵਾਲਾ ਸੀਗਾ, ਇੱਕ ਬਿਨਾਂ ਸਿੰਗਾਂ ਤੋਂ। ਉਹ ਸਿੰਗਾਂ ਵਾਲਾ ਸੇਲ ਕਰਤਾ।
ਸੇਲ ਕਰਤਾ ਹੈ।
ਹਾਂਜੀ, ਉਹਦੀ ਉਹਦੀ ਕੰਨਾਂ ਦੀ ਕੁਆਲਿਟੀ ਥੋੜ੍ਹੀ ਜਿਹੀ ਟੁੱਟਦੀ ਸੀ, ਇਹਦੀ ਕੁਆਲਿਟੀ ਫੁੱਲ ਆ,
ਇਹ ਮਤਲਬ ਬਰੀਡਰ ਬਣ ਸਕਦਾ ਹੈ ਬੱਕਰਾ?
ਆਹ ਵਾਲਾ
ਪੂਰਾ ਟੌਪ ਦਾ ਬਣੂਗਾ।
ਚਿੱਟਾ ਵਾਈਟ।
ਆਹ ਆਹ ਡੇਢ ਸਾਲ ਦਾ ਹੋ ਕੇ ਬਣ ਜਾਂਦਾ ਬਰੀਡਰ।
ਇਹ ਬੀਟ ਬਣ ਜਾਂਦਾ ਜੀ ਅੱਠ ਮਹੀਨਿਆਂ ਦਾ, ਅੱਠਾਂ ਮਹੀਨਿਆਂ ਦਾ ਬੱਕਰੀਆਂ ਕ੍ਰਾਸ ਕਰਨ ਦੇ ਕਾਬਲ ਹੋ ਜਾਂਦਾ ਵਧੀਆ।
ਖੜੇ ਖੜੇ ਪੈਰ ਦੇ ਅੱਠਾਂ ਮਹੀਨਿਆਂ ਦਾ। ਹੈ ਇਸੀ ਬੱਚੇ।
ਛੱਡ ਦੇ।
ਇਹਦਾ ਇਹਦਾ ਬੱਚਾ ਹੈ।
ਹਾਂਜੀ, ਇਹਦਾ ਇਹ।
ਹੂੰ ਆ ਇਹ ਉਹਦੀ ਵੱਡੀ ਬੱਕਰੀ ਦੀ ਹੈ ਬੱਚੀ
ਹਾਂ, ਉਹਦੀ ਲਾਲ ਬੱਕਰੀ ਦੀ ਪਹਿਲੇ ਸੂਏ ਦੀ ਇਹ ਹੈ।
ਇਹ ਹੈ।
ਹਾਂਜੀ, ਉਹ ਤੋਂ ਬਾਅਦ ਫਿਰ ਉਹਨੇ ਇੱਕ ਫੇਰ ਫੀਮੇਲ ਦਿੱਤੀ ਸੀ ਲਾਲ ਗੁਲਦਾਰ ਦੇ ਵਿੱਚ, ਉਹ ਆਪਾਂ ਸੇਲ ਕਰਤੀ ਸੀ। ਫਿਰ ਉਹਨੇ ਬੱਕਰੇ ਦਿੱਤੇ।
ਕੰਨ ਆਏ ਖੜੇ ਹੋਣੇ ਚਾਹੀਦੇ ਆ ਬੱਕਰੀ ਦੇ, ਬਰਬਰੀ ਦੇ।
ਜਿਹੜੇ ਇਹ ਬੱਚੇ ਦੀ ਕੰਨ ਹੈ, ਇਹ ਜੰਮਦਾ ਹੀ ਚੱਕ ਲੈਂਦਾ ਜਾਂ ਥੋੜੇ ਦਿਨਾਂ ਦੇ ਅੰਦਰ ਚੱਕ?
ਇਹ ਕਈ ਤਾਂ ਜੰਮਦੇ ਚੱਕ ਲੈਂਦੇ, ਕਈ ਦਸ ਕੁ ਦਿਨਾਂ ਬਾਅਦ ਚੱਕ ਲੈਂਦੇ ਆ, ਇਹ ਡਿੱਗਿਆ ਜਾਂਦਾ।
ਦਸ ਦਿਨਾਂ ਤੱਕ ਵੀ ਚੱਕ ਲੈਂਦੇ। ਜਿਵੇਂ ਇਹ ਬੱਚੇ ਸੀਗੇ, ਪਹਿਲਾਂ ਐਂ ਲੱਗਦਾ ਸੀ ਵੀ ਕੰਨ ਨਹੀਂ ਚੱਕਣੇ, ਦਸਾਂ ਦਿਨਾਂ ਦੇ ਨੇ ਇਹਨੇ ਜਮਾਂ ਐਂ ਕਰ ਲਏ ਖੜੇ। ਉਹ ਫੀਮੇਲ ਆ।
ਜਿਵੇਂ ਹੁਣ ਬੀਟਲ ਚਿੱਟਾ ਹੋਵੇ, ਇਹਦੇ ਬੱਚੇ ਗੁਲਦਾਰ ਹੋ ਸਕਦੇ ਆ, ਗਾਂ ਨਿਕਲ ਸਕਦੇ ਆ।
ਕੋਈ ਵੀ ਰੰਗ ਆ ਸਕਦਾ, ਕੋਈ ਵੀ ਰੰਗ ਆ ਸਕਦਾ।
ਸਾਰੇ ਰੰਗ ਹੀ ਸੂੰਦਾ ਜੀ।
ਇਹ ਰੰਗ ਦਾ ਤਾਂ ਕੋਈ ਇਸ਼ੂ ਹੀ ਨਹੀਂ ਗਾ ਜੀ, ਰੰਗ ਦਾ ਨਹੀਂ ਕੋਈ, ਨਾ ਸਿੰਗਾਂ ਦਾ ਨਾ ਰੰਗ ਦਾ। ਸਿੰਗ ਇਹਦੇ ਬੱਚੇ ਨੇ ਵੀ ਕੱਢ ਲਏ ਆ ਤੇ ਸਿੰਗਾਂ ਵਾਲੀ ਵੀ ਘੋਨੀ ਘੋਨੇ ਬੱਚੇ ਦੇਈ ਜਾਂਦੀ ਆ।
ਇਹਦਾ ਬੱਕਰਾ ਵੀ ਘੋਨਾ ਜੀ ਇਹਦਾ।
ਇਹ ਕਿਆ ਮਹੀਨੇ ਦਾ ਹੈ ਬੱਚਾ ਜੀ?
ਉਹ ਇੱਕ ਮਹੀਨੇ ਦਾ ਹੀ ਹੈ। ਹਾਂਜੀ, ਇੱਕ ਮਹੀਨੇ ਦਾ।
ਇੱਕ ਬੱਕਰੀ ਜਿਹੜੀ ਲੈਣੀ ਆ ਪਤਲੀ ਲੋਈ ਦੀ ਲੈਣੀ ਆ ਆਹ।
ਐ ਚਮੜੀ ਪਤਲੀ ਹੋਵੇ ਜੀ।
ਹਾਂ, ਆਪਣੇ ਵਾਂਗੂ ਵਾਲ ਹੋਣ ਬੱਕਰੀ ਦੇ ਪਤਲੇ, ਮੋਟੇ ਚੰਮ ਦੀ ਬਾਹਲੀ ਖੱਸੜ ਜੀ ਬੱਕਰੀ ਨਹੀਂ ਲੈਣੀ ਜਿਹਦੇ ਆ ਪਿੱਛੋਂ ਪੂਰੇ ਐ ਭਰੇ ਪਏ ਹੋਣ ਵਾਲ, ਠੀਕ ਹੈ।
ਹੁਣ ਇਹਨਾਂ ਥੱਲੇ ਦੁੱਧ ਪੂਰਾ ਤਾਂ ਕਰਕੇ ਥੋੜ੍ਹੀਆਂ ਜਿਹੀਆਂ ਲਿੱਸੀਆਂ ਲੱਗਦੀਆਂ ਆਪਾਂ ਨੂੰ। ਜਿਹੜੀ ਬੱਕਰੀ ਮੋਟੇ ਪਿੰਡੇ ਦੀ ਹੋਈ ਉਹ ਲਿੱਸੀ ਨਹੀਂ ਹੁੰਦੀ ਗੀ, ਉਹ ਆਪਾਂ ਨੂੰ ਮੋਟੀ ਦਿਸੀ ਜਾਊਗੀ, ਦੁੱਧ ਥੋੜ੍ਹਾ ਹੋਊਗਾ ਉਹਦੇ ਥੱਲੇ। ਇਹ ਹੁਣ ਖਾਰ ਮੰਨਦੀਆਂ, ਬੱਚੇ ਵਧੀਆ ਸੋਹਣੇ, ਹੁਣ ਗਰੋਥ ਬੱਚੇ ਦੀ ਚੰਗੀ ਆ।
ਬੀਟਲ ਬੱਚਾ ਕੱਢ ਇੱਕ ਬੱਕਰਾ,
ਉਹ ਉਹ ਲਿੱਸੀ ਹੋਈ ਜਾਂਦੀ, ਉਹ ਦੋ ਬੱਚੇ ਪਾਲੀ ਜਾਂਦੀ, ਸਾਨੂੰ ਪਾਸੇ ਤੋਂ ਦੁੱਧ ਪਿਆਉਣ ਦੀ ਜ਼ਰੂਰਤ ਨਹੀਂ। ਉਹਦਾ ਹਵਾਨਾ ਤੁਸੀਂ ਆਪ ਹੀ ਦੇਖ ਲਓ ਵੀ ਹੁਣ ਬੱਚਿਆਂ ਨੂੰ ਘੰਟੇ ਬਾਅਦ ਆਪਾਂ ਦੁੱਧ ਪਿਆਵਾਂਗੇ, ਬੱਚੇ ਵਧੀਆ ਰੱਜਣਗੇ।
ये इसके जैसे पैर चौड़े चौड़े हो रहे हैं, पंजे पक्के करके हो रहे हैं क्या?
पक्के की वजह से नहीं, वैसे तो शाम को रात को तो कच्चे में ही होती हैं, सुबह ਇੱਥੇ पक्के में।
इसी करके हो रही है।
हम्म बाकी ये नौ काटने वाले हैं। हाँ, थोड़े काटने वाले हैं, <clears throat> ਸਮਾਂ ਨਹੀਂ ਮਿਲਤਾ ਗਾ। ਫਿਰ ਸ਼ਨੀ ਐਤਵਾਰ ਨੂੰ ਇਹ ਰਾਜਵੀਰ ਸੱਦ ਲੈਂਦਾ ਜਦੋਂ ਇਹਨੇ ਨਹੁੰ ਕੱਟਣੇ ਹੁੰਦੇ। ਨਹੁੰ ਅਸੀਂ ਆਪ ਹੀ ਬਣਾਉਣੇ ਇਹਨਾਂ ਦੇ, ਕੋਈ ਬੰਦਾ ਨਹੀਂ ਸੱਦਦੇ ਵੀ ਕੋਈ ਬੰਦਾ ਸੱਦਾਂਗੇ ਨਹੁੰ ਲਾਉਣ ਵਾਲਾ।
ਉਹ ਸਿਖਾ ਦਾਂਗੇ।
ਉਹ ਅਸੀਂ ਇਹਨਾਂ ਦੀ ਆਪ ਹੀ, ਸਾਡੀ ਟ੍ਰੇਨਿੰਗ ਪੂਰੀ ਹੈਗੀ ਆ।
ਇੱਕ ਇਹਦਾ ਜਿਹੜਾ ਬਰਬਰੀ ਦਾ ਕੀ ਫਾਇਦਾ, ਇਹਦੇ ਬੱਚੇ ਬਹੁਤ ਫਾਸਟ ਹੁੰਦੇ, ਚਲਾਕ ਹੁੰਦੇ ਆ। ਆਹ ਭੂੰਦੂ ਜਿਹੇ ਹੁੰਦੇ ਆ ਜਿਹੜੇ ਬੀਟਲ ਦੇ ਆ। ਇਹ ਤੁਹਾਨੂੰ ਅੱਠ ਦਸ ਦਿਨ ਪੂਰਾ ਧਿਆਨ ਦੇਣਾ ਪਊ, ਆਪ ਚੁੰਘਾਉਣੇ ਪੈਣਗੇ। ਇਹ ਇੱਕ ਦਿਨ ਦਾ ਹੋ ਗਿਆ, ਉਦੋਂ ਬਾਅਦ ਇਹ ਦੂਜਿਆਂ ਬੱਕਰੀਆਂ ਦੇ ਵੀ ਚੁੰਘ ਜਾਂਦੇ ਆ।
ਇਹ ਤਾਂ ਹੁਣ ਸਾਰੀ ਬਾਈ ਦੁੱਧ ਨੂੰ ਭੱਜਦੇ ਆ।
ਹਾਂ, ਤੇਜ਼ ਆ ਇਹ,
ਹਾਂਜੀ,
ਭਾਵੇਂ ਪਈ ਨਾ ਹੋਵੇ ਤਾਂ ਚੰਗਾਓ।
ਇਹਦਾ ਆਹ ਫਾਇਦਾ, ਇਹ ਥੋੜ੍ਹਾ ਜਿਹਾ ਹੋ ਜਾਂਦਾ।
ਲਬਾਨੇ।